Punjab ਵਿੱਚ ਲੜਾਈ ਝਗੜੇ, ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ। ਤਾਂ ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਨਵਾਂ ਤੋਂ ਸਾਹਮਣੇ, ਜਿੱਥੇ ਕਿ ਇੱਕ ਪਰਿਵਾਰ ਦੇ ਵੱਲੋਂ ਦੂਜੇ ਪਰਿਵਾਰ ਤੇ ਇਲਜ਼ਾਮ ਲਾਏ ਗਏ ਨੇ। ਦਰਅਸਲ ਜੋ ਇਲਜ਼ਾਮ ਨੇ ਉਹ ਮੁੰਡੇ ਦੇ ਪਰਿਵਾਰ ਵੱਲੋਂ ਕੁੜੀ ਦੇ ਪਰਿਵਾਰ ਤੇ ਲਗਾਏ ਗਏ ਨੇ। ਦਰਅਸਲ ਮਾਮਲਾ ਇਹ ਹੈ ਕਿ ਇੱਕੋ ਪਿੰਡ ਦੇ ਵਿੱਚ ਇੱਕ ਮੁੰਡਾ ਜੋ ਹੈ ਉਹ ਗੁਆਂਢ ਦੇ ਵਿੱਚ ਰਹਿੰਦੀ ਪਿੰਡ ਦੀ ਹੀ ਰਹਿਣ ਵਾਲੀ ਜੋ ਕੁੜੀ ਨੂੰ ਘਰੋਂ ਭਜਾ ਕੇ ਲੈ ਗਿਆ ਸੀਗਾ, ਜਿਸ ਤੋਂ ਬਾਅਦ ਵਿਆਹ ਵੀ ਕਰਾ ਲਿਆ ਸੀ ਉਹਨਾਂ ਨੇ। ਉਸ ਤੋਂ ਬਾਅਦ ਉਹ ਆਪਣੇ ਪਰਿਵਾਰ ਦੇ ਵਿੱਚ ਆਪਣੇ ਪਤੀ ਦੇ ਨਾਲ ਰਹਿ ਰਹੀ ਸੀ। ਤਾਂ ਹੁਣ ਪਰਿਵਾਰ ਦਾ, ਮੁੰਡੇ ਵਾਲੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਇਸ ਤੋਂ ਬਾਅਦ ਉਸਦੇ ਪਰਿਵਾਰ ਦੇ ਵੱਲੋਂ ਜਿਹੜਾ ਹੈਗਾ ਉਹ ਸਾਡੇ ਤੇ ਹਮਲਾ ਕੀਤਾ ਗਿਆ, ਸਾਡੀ ਭੰਨ ਤੋੜ ਕੀਤੀ ਗਈ ਹੈ, ਬਾਹਰੋਂ ਬੰਦੇ ਬੁਲਾ ਕੇ ਅਤੇ ਸਾਡੇ ਤੇ ਭੰਨ ਤੋੜ ਕੀਤੀ ਗਈ, ਸਾਡੇ ਤੇ ਅਟੈਕ ਕੀਤਾ ਗਿਆ। ਤਾਂ ਇਹ ਇਲਜ਼ਾਮ ਜਿਹੜੇ ਨੇ ਉਹ ਮੁੰਡੇ ਦੇ ਪਰਿਵਾਰ ਦੇ ਵੱਲੋਂ ਜੋ ਲਗਾਏ ਗਏ ਨੇ। ਤਾਂ ਫਿਰੋਜ਼ਪੁਰ ਦੇ ਪਿੰਡ ਨਵਾਂ ਦੀ ਇਹ ਪੂਰੀ ਘਟਨਾ ਜਿਹੜੀ ਗੁੰਡਾਗਰਦੀ ਦੇ ਆਰੋਪ ਕੁੜੀ ਵਾਲੇ ਪਰਿਵਾਰ ਤੇ ਲਗਾਏ ਗਏ ਨੇ। ਤਾਂ ਦੱਸਿਆ ਜਾ ਰਿਹਾ ਕਿ ਲੜਕੇ ਦੇ ਪਰਿਵਾਰ ਨੇ ਉਹਨਾਂ ਦੇ ਲੜਕੇ ਕਿਸੇ ਹੋਰ ਜੋ ਹੋਰ ਕਿਸੇ ਬਰਾਦਰੀ ਦੀ ਜਿਹੜੀ ਰਹਿਣ ਨਾਲ ਸੰਬੰਧ ਰੱਖਦੀ ਸੀਗੀ ਕੁੜੀ, ਉਹਦੇ ਨਾਲ ਵਿਆਹ ਕਰਾ ਲਿਆ ਸੀਗਾ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰ ਨੇ ਇਸ ਤੇ ਇਤਰਾਜ਼ ਜ਼ਾਹਰ ਕੀਤਾ, ਜਿਸ ਤੋਂ ਬਾਅਦ ਉਹ ਗੁੱਸੇ ਦੇ ਵਿੱਚ ਸੀਗੇ। ਹਾਲਾਂਕਿ ਲੜਕੀ ਵਿਆਹ ਤੋਂ ਬਾਅਦ ਰਹਿ ਰਹੀ ਸੀ ਆਪਣੇ ਪਤੀ ਦੇ ਨਾਲ, ਪਰ ਉਸ ਤੋਂ ਬਾਅਦ ਜੋ ਹੈ ਇਹ ਪੂਰੀ ਘਟਨਾ ਜਿਹੜੀ ਵਾਪਰੀ ਹੈ। ਤਾਂ ਉਧਰ ਇਲਜ਼ਾਮ ਜਿਹੜਾ ਲਗਾਇਆ ਗਿਆ, ਕੁੜੀ ਵਾਲਿਆਂ ਤੇ ਇਲਜ਼ਾਮ ਲਾਏ ਗਏ ਨੇ ਕਿ ਸਾਡੇ ਘਰ ਅੰਦਰ ਦਾਖਲ ਹੋ ਕੇ ਗੁੰਡਾਗਰਦੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਉਧਰ ਇਸ ਬਾਬਤ ਪੁਲਿਸ ਤੱਕ ਇਹ ਮਾਮਲਾ ਪਹੁੰਚ ਚੁੱਕੇ, ਪੁਲਿਸ ਨੇ ਇਸ ਬਾਬਤ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨਿਰਮਲ ਕੌਰ।
ਨਿਰਮਲ ਕੌਰ, ਕਿੱਥੇ ਰਹਿੰਦੇ ਹੋ ਤੁਸੀਂ?
ਹਾਂਜੀ, ਅਸੀਂ ਨਾਲ ਗੁਆਂਢੀ ਉਹਨਾਂ ਦੇ, ਬਾਰੇ ਕੇ ਰਹਿੰਦੇ ਬਸਤੀ।
ਅੱਛਾ, ਇਹ ਕਿਸ ਤਰ੍ਹਾਂ ਜਿਹੜਾ ਹਮਲਾ ਕਿਹਨਾਂ ਨੇ ਕੀਤਾ, ਕਿਵੇਂ ਕੀਤਾ?
ਇਹ ਹਮਲਾ ਉਹਨਾਂ ਪਤਾ ਨਹੀਂ ਹੁਣ ਕਿਹੜੇ ਸੀ, ਉਹਨਾਂ ਹਮਲਾ ਕੀਤਾ ਤੇ ਸਾਡੇ ਘਰੇ ਸਮਾਨ ਸੁੱਟਿਆ, ਉਹਨਾਂ ਦੇ ਬੂਹੇ ਪਹਿਲਾਂ ਤੋੜੇ, ਫਲੈਸ਼ ਮੇਰੇ ਬਾਥਰੂਮ ਉੱਤੇ ਚੜ੍ਹ ਕੇ ਮੇਰੇ ਘਰੇ ਮੰਜੇ ਸੁੱਟੇ, ਇੱਟਾਂ ਵੀ ਸੁੱਟਦੇ ਰਹੇ।
ਹਾਂ ਹਾਂ
ਮੇਰੇ ਬੱਚੇ ਸ਼ੁਕਰ ਇੱਥੇ ਬਚ ਗਏ ਨੇ, ਮੈਂ ਮੰਜੇ ਇੱਥੇ ਕੋਲੇ ਡਾਈ ਬੈਠੀ ਸੀ।
ਕਿੰਨੇ ਕੁ ਜਣੇ ਅੰਦਰ ਘਰ ਦੇ ਦਾਖਲ ਹੋ ਗਏ?
ਇਹ ਘਰ ਦੇ ਪਤਾ ਨਹੀਂ ਕਿੰਨੇ ਜਣੇ ਹੈਗੇ ਸੀ, ਪਰ ਵਾਹਵਾ ਜਣੇ ਸੀ।
ਸਾਰਿਆਂ ਦੇ ਹਥਿਆਰ ਸੀਗੇ ਫੜੇ?
ਹਾਂਜੀ, ਕਿਸੇ ਦੇ ਹੱਥੇ ਕਾਪੇ ਸੀ, ਕਿਸੇ ਦੇ ਹੱਥੇ ਇੱਟਾਂ ਸੀ, ਕਿਸੇ ਦੇ ਕੁਛ ਨਹੀਂ।
ਅੱਛਾ, ਕਿ ਮੰਜੇ ਇੱਧਰ ਕੋਲ ਤੁਹਾਡੇ ਘਰ ਸੁੱਟੇ?
ਹਾਂ, ਮੰਜੇ ਇੱਧਰ ਸੁੱਟ ਦਿੱਤੇ ਨੇ ਮੇਰੇ ਘਰੇ।
ਗੁਆਂਢੀਆਂ ਦੇ ਨੇ ਮੰਜੇ ਸਾਰੇ?
ਆ ਜੇ ਮੰਜੇ ਪਏ ਨੇ ਤੇ ਇੱਟਾਂ ਵੀ ਸੁੱਟੀਆਂ ਨੇ।
ਇੱਟਾਂ ਵੀ ਇੱਧਰ ਚਲਾਉਂਦੇ ਰਹੇ ਨੇ?
ਹਾਂਜੀ, ਸ਼ੁਕਰ ਇਹ ਵਿਚਾਰੇ ਨਹੀਂ ਹੈਗੇ, ਨਹੀਂ ਤੇ ਇਹਨਾਂ ਦਾ ਨੁਕਸਾਨ ਬਹੁਤ ਹੋਣਾ ਸੀ।
ਹਾਂ ਹਾਂ
ਇਹਨਾਂ ਦੀ ਬਚਤ ਹੋ ਗਈ ਹੈ।
ਠੀਕ ਹੈ। ਹੁਣ ਗੁੰਡਾਗਰਦੀ ਕੋਈ ਨੱਥ ਵੀ ਪੈਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ।
ਹਾਂਜੀ, ਇਨਸਾਫ਼ ਉਹਨਾਂ ਨੂੰ ਮਿਲਣਾ ਚਾਹੀਦਾ।
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ, ਕਿੱਥੇ ਰਹਿੰਦੇ ਹੋ?
ਅਸੀਂ ਨਵੇਂ ਬਾਰੇ ਕੇ ਬਸਤੀ ਰਹਿੰਦੇ ਜੀ।
ਅੱਛਾ ਪ੍ਰੇਮ ਸਿੰਘ, ਕੀ ਗੱਲਬਾਤ ਹੋਈ ਜਿਹੜੀ?
ਸਾਡੇ ਜੀ ਪਿੰਡ 'ਚ ਕੁੜੀ ਰਹਿੰਦੀ ਸੀ ਇੰਟਰਕਾਸਟ ਦੀ ਤੇ ਸਾਡੇ ਮੁੰਡੇ ਨਾਲ ਭੱਜ ਗਈ ਸੀਗੀ।
ਹੂੰ ਹੂੰ
ਉਹਨੇ ਮੁੰਡੇ ਨੂੰ ਪਰੇਸ਼ਾਨ ਕੀਤਾ, ਜ਼ਬਰਦਸਤੀ ਕੀਤੀ, ਮੈਂ ਜੋ ਨਾ ਗਿਆ ਮੈਨੂੰ ਲੈ ਕੇ ਤੇ ਮੈਂ ਕੁਝ ਖਾ ਕੇ ਮਰ ਜਾਂਗੀ, ਤਾਂ ਵੀ ਤੇਰਾ ਨਾਲ ਆਵਾਂਗੀ। ਇਸ ਕਰਕੇ ਸਾਡਾ ਲੜਕਾ ਮਜਬੂਰ ਹੋ ਕੇ ਉਸ ਨੂੰ ਲੈ ਗਿਆ ਸੀਗਾ ਤੇ ਅਸੀਂ ਕੁਝ ਹੀ ਦਿਨਾਂ ਬਾਅਦ ਮ- ਮਾਂ ਪਿਓ ਦੀ ਮੰਗ ਸੀ ਕਿ ਅਸੀਂ ਕੁੜੀ ਤੁਹਾਨੂੰ ਨਹੀਂ ਰਿਸ਼ਤਾ ਦੇ ਸਕਦੇ, ਤੁਸੀਂ ਸਾਨੂੰ ਕੁੜੀ ਸਾਡੀ ਵਾਪਸ ਕਰ ਦਿਓ। ਅਸੀਂ ਜੀ ਕੁਝ ਦਿਨ ਲੱਭ ਕੇ ਕੁੜੀ ਉਹਨਾਂ ਨੂੰ ਵਾਪਸ ਕਰਤੀ ਤੇ ਪੰਚਾਇਤ ਬਿਠਾ ਕੇ ਉਹਨਾਂ ਨੇ ਕਾਨੂੰਨ ਦੇ ਹਿਸਾਬ ਤੇ ਸਾਡੇ ਨਾਲ ਕੁਝ ਸ਼ਰਤਾਂ ਰੱਖੀਆਂ ਕਿ ਅਗਰ ਤੁਸੀਂ ਇਸ ਪਿੰਡ 'ਚ ਰਹਿਣਾ ਚਾਹਦੇ ਹੋ ਤਾਂ ਫਿਰ ਤੁਹਾਨੂੰ ਕੁੜੀ ਛੱਡਣੀ ਪਊਗੀ ਜਾਂ ਕੁੜੀ ਫਿਰ ਰਹੂਗੀ ਤਾਂ ਥਾਂ ਦੀ ਸ਼ਰਤ ਰੱਖੀ ਗਈ ਜੀ, ਜਿਹਦੇ ਵੱਲੋਂ ਪਹਿਲ ਆਊਗੀ ਉਹ ਜੀ ਘਰ ਦੀ ਥਾਂ ਛੱਡ ਕੇ ਚਲਾ ਜਾਊਗਾ। ਅਸੀਂ ਤਾਂ ਪਹਿਲਾਂ ਹੀ ਜੀ ਘਰ ਚੋਂ ਬਾਹਰ ਰਹਿ ਰਹੇ ਸੀਗੇ, ਸਾਡੇ ਘਰ ਵਿੱਚ ਤਾਲੇ ਲੱਗੇ ਹੋਏ ਸਨ। ਪਰ ਇਸ ਜਦੋਂ ਅਸੀਂ ਘਰੇ ਆਏ, ਬੂਹਾ ਖੋਲ੍ਹਿਆ, ਇਸ ਨੂਪ ਕੌਰ ਨੇ ਸਾਡੇ ਘਰ ਵੱਲ ਵੇਖਿਆ ਤੇ ਉਸ ਗੁੰਡਿਆਂ ਨੂੰ ਇਹਨੇ ਫੋਨ ਕੀਤਾ। ਉਹ ਪਹਿਲਾਂ ਪੁਲਿਸ ਵਾਲੇ ਬਣ ਕੇ ਆਏ, ਮੈਨੂੰ ਲੈ ਗਏ ਚੱਕ ਕੇ, ਮੈਨੂੰ ਕੁੱਟਮਾਰ ਕਰਕੇ ਸੁੱਟ ਗਏ। ਮੈਨੂੰ ਕਹਿੰਦੇ ਤੂੰ ਵੀਹ ਹਜ਼ਾਰ ਰੁਪਈਆ ਦੇ, ਅਸੀਂ ਮੁਲਾਜ਼ਮ ਆ, ਤੇਰਾ ਰਾਜੀਨਾਮਾ ਕਰਾ ਰਹੇ ਹਾਂ।
ਨਕਲੀ ਪੁਲਿਸ ਵਾਲੇ ਬਣ ਕੇ?
ਨਕਲੀ ਪੁਲਿਸ ਵਾਲੇ ਬਣ ਕੇ ਆਏ ਤੇ ਮੈਨੂੰ ਲੈ ਕੇ ਕੁੱਟਮਾਰ ਕਰਕੇ ਛੱਡ ਗਏ। ਤੇ ਜਿਵੇਂ ਹੀ ਮੈਂ ਦਸ ਪੰਦਰਾਂ ਮਿੰਟਾਂ ਬਾਅਦ ਘਰੇ ਪਹੁੰਚਿਆ ਤੇ ਮੰਜਿਆਂ ਤੇ ਸੌਣ ਲੱਗੇ ਤੇ ਉਹਨਾਂ ਨੇ ਗੁੰਡਾਗਰਦੀ ਕਰਤੀ ਤੇ ਨੂਪ ਕੌਰ ਨੇ ਲਲਕਾਰਾ ਮਾਰਿਆ ਵੀ ਇਹਨਾਂ ਨੂੰ ਛੱਡਣਾ ਨਹੀਂ। ਤੇ ਇਸ ਕਰਕੇ ਮੈਂ ਇਨਸਾਫ ਚਾਹਣਾ, ਜੋ ਸ਼ਰਤਾਂ ਸੀ ਮੈਨੂੰ ਮਨਜ਼ੂਰ ਸੀਗੀਆਂ।
ਇਹ ਇਹ ਕੌਣ ਸੀ ਲਲਕਾਰੇ ਮਾਰਨ ਵਾਲੇ?
ਲਲਕਾਰੇ ਵਾਲੇ ਨੂਪ ਕੌਰ ਸੀਗੀ ਜੀ, ਲੜਕੀ ਦੀ ਮਾਂ ਸੀ ਜੀ।
ਕੁੜੀ, ਲੜਕੀ ਦੀ ਮਾਂ? ਠੀਕ।
ਇਹਨਾਂ ਨੇ ਸਾਨੂੰ ਮਜਬੂਰ ਕੀਤਾ, ਅਸੀਂ ਘਰੋਂ ਰਹਿਣ ਤੋਂ, ਅਸੀਂ ਘਰ ਨਹੀਂ ਰਹਿ ਰਹੇ ਸੀ, ਅਸੀਂ ਬਾਹਰ ਰਹਿ ਰਹੇ ਸੀਗੇ। ਸਾਡੇ ਘਰ 'ਚ ਤਾਲਾ ਲੱਗਿਆ ਸੀ। ਅਸੀਂ ਇੱਕ ਦਿਨ ਘਰ ਤੇ ਆਏ ਸੀਗੇ ਤੇ ਉਸੇ ਦਿਨ ਇਹਨੇ ਸਾਨੂੰ ਰਾਤ ਨੂੰ ਹਮਲਾ ਕਰਾ ਦਿੱਤਾ ਗਿਆ।
ਹਮਲਾ ਕਰਾ ਤਾਂ ਕਿੰਨੀ ਕੁ ਭੰਨ ਤੋੜ ਹੋਈ ਗੁੰਡਾ?
ਭੰਨ ਤੋੜ ਦੇ ਸਾਰੇ ਘਰ 'ਚ ਕੁਛ ਸਮਾਨ ਨਹੀਂ, ਕੁਛ ਨਹੀਂ ਛੱਡਿਆ ਉਹਨਾਂ ਨੇ। ਮੋਟਰਸਾਈਕਲ ਸੀਗਾ, ਜੋ ਫਰਿੱਜ ਸੀ, ਜੋ ਕੂਲਰ ਸੀ, ਮੇਰੇ ਘਰ ਦਾ ਕੁਛ ਨਹੀਂ ਛੱਡਿਆ ਜੀ ਉਹਨਾਂ। ਮੰਜੇ ਤੇ ਵੀ ਗੁਆਂਢੀਆਂ ਘਰੇ ਸੱਟ ਦਿੱਤੇ। ਸਾਨੂੰ ਮਾਰਨ ਲੱਗੇ, ਅਸੀਂ ਭੱਜ ਆਪਦੀ ਜਾਨ ਬਚਾਈ। ਤੇ ਹਥਿਆਰ ਉਹਨਾਂ ਕੋਲ ਹੈਗੀ ਪਿਸਟਲ ਜਾਂ ਕਾਪੇ ਜਾਂ ਤਲਵਾਰਾਂ ਸੀਗੀਆਂ।
ਕੀ ਕੀ ਹਥਿਆਰ ਸੀਗੇ ਅੰਦਰ ਲੈ ਕੇ?
ਬੰਦੇ ਇੰਨੇ ਘਰ ਦੇ ਵਿੱਚ ਦਾਖਲ ਹੋ ਕੇ ਸਾਡੇ ਘਰੇ ਸਮਾਨ ਦੀ ਤੋੜ ਫੋੜ ਬਹੁਤ ਕੀਤੀ, ਕੁਛ ਵੀ ਨਹੀਂ ਛੱਡਿਆ, ਸਾਡੇ ਘਰ ਦਾ ਕੁਛ ਵੀ ਨਹੀਂ ਛੱਡਿਆ ਜੀ।
ਘਰ ਦੇ ਵਿੱਚ ਵੜ ਗਏ? ਗੇਟ ਪੱਟ ਕੇ ਦਾਖਲ ਹੋਏ?
ਗੇਟ ਤੋੜ ਕੇ ਦਾਖਲ ਹੋਏ ਨੇ, ਗੇਟ ਨੂੰ ਇੱਟਾਂ ਮਾਰੀਆਂ, ਗੇਟ ਦੀ ਬੁਰਜੀ ਤੋੜਤੀ। ਇਹ ਅਣਗਿਣਤ ਬੰਦੇ ਬ- ਬਹੁਤ ਜ਼ਿਆਦਾ ਸੀਗੇ ਜੀ।
ਇੰਨੀ ਕੁ ਗੁੰਡਾਗਰਦੀ ਕੀਤੀ? ਜੇ ਕੋਈ ਛਡਾਉਣ ਆਉਂਦਾ ਸੀ ਤਾਂ ਉਹਨਾਂ ਨੂੰ ਕੀ ਕਹਿੰਦੇ?
ਜੋ ਕੋਈ ਛਡਾਉਣ ਆਉਂਦਾ ਸੀ ਤਾਂ ਉਹਨੂੰ ਕਹਿੰਦੇ ਸੀ ਤੁਸੀਂ ਆਪਦੇ ਪਾਸੇ ਰਹੋ, ਨਹੀਂ ਤੁਹਾਨੂੰ ਵੀ ਕੁੱਟਮਾਰ ਕਰਾਂਗੇ।
ਕੁੱਟਮਾਰ ਕਰਨੀ।
ਹਾਂਜੀ।
ਹੁਣ ਇਹ ਅ, ਇਹੋ ਜਿਹੇ ਅਨਸਰਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ?
ਇਸ ਇਸ ਤਰ੍ਹਾਂ ਇਨਸਾਫ ਚਾਹੀਦਾ, ਇਹਨਾਂ ਨੂੰ ਪੂਰੀ ਸਜ਼ਾ ਕੜੀ ਤੋਂ ਕੜੀ ਮਿਲਣੀ ਚਾਹੀਦੀ ਹਨ, ਕਿਉਂਕਿ ਮੇਰੇ ਘਰ ਦਾ ਸਮਾਨ ਕੁਛ ਨਹੀਂ ਛੱਡਿਆ ਇਸ ਗੁੰਡਾਗਰਦੀ ਵਾਲਿਆਂ ਨੇ। ਪਹਿਲਾਂ ਉਹ ਨਕਲੀ ਪੁਲਿਸ ਵਾਲੇ ਬਣ ਕੇ ਆਏ, ਫਿਰ ਉਹ ਗੁੰਡਾਗਰਦੀ ਕਰਕੇ ਸਾਡੇ ਘਰ 'ਚ ਦਾਖਲ ਹੋਏ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਭੰਨ ਤੋੜ ਕੀਤੀ?
ਭੰਨ ਤੋੜ ਕੀਤੀ, ਵਾਧੂ ਕੀਤੀ ਹੈ ਜੀ।
ਕਿੰਨੇ ਕੁ ਜਣੇ ਸੀ ਉਹ ਬੰਦੇ ਜਿਹੜੇ ਮੂੰਹ ਬੰਨੇ?
ਉਹ ਘੱਟ ਤੋਂ ਘੱਟ ਵੀ ਜੀ ਦਸ ਪੰਦਰਾਂ ਬੰਦੇ ਸੀਗੇ, ਜਿਨ੍ਹਾਂ ਕੋਲੇ ਨੰਗੀਆਂ ਤਲਵਾਰਾਂ ਜਾਂ ਕਾਪੇ ਹਨ। ਆਂਢ ਗੁਆਂਢ ਕੋਈ ਡਰਦਾ ਉਹਨਾਂ ਨੂੰ ਨਹੀਂ ਛੇੜਦਾ ਸੀਗਾ ਜੀ।
ਹੂੰ ਹੂੰ। ਜਦੋਂ ਤੁਹਾਡੇ ਮਾਰਨ ਲੱਗੇ ਤੁਸੀਂ ਫਰਾਰ
ਜਦੋਂ ਸਾਡੇ ਮਾਰਨ ਲੱਗੇ, ਸਾਨੂੰ ਪਤਾ ਲੱਗਾ ਤੇ ਅਸੀਂ ਘਰ ਦੇ ਪਿੱਛੋਂ ਦੀ ਭੱਜ ਕੇ ਨਿਕਲ ਗਏ ਜੀ। ਅਸੀਂ ਪਾਸੇ ਜਾਨ ਬਚਾਉਣ ਲਈ ਨਿਕਲ ਗਏ ਤੇ ਉਹਨਾਂ ਨੇ ਸਾਡੇ ਘਰ ਦੀ ਵਰਦਿਆਂ ਨਾਲ ਹੀ ਤੋੜ ਫੋੜ ਕਰ ਦਿੱਤੀ। ਜੋ ਸਮਾਨ ਹੈ, ਮੋਟਰਸਾਈਕਲ ਨਵਾਂ ਤੋੜਤਾ ਜੀ, ਹਰ ਇੱਕ ਇਨਸਾਨ ਸਾਰੀ ਚੀਜ਼ ਤੋੜਤੀ, ਮੇਰਾ ਕੁਛ ਨਹੀਂ ਛੱਡਿਆ ਜੀ। ਮੈਂ ਤਾਂ ਇਨਸਾਫ ਚਾਹੀਦਾ ਮੈਨੂੰ, ਇਸ ਚੀਜ਼ ਦਾ ਮਿਲਣਾ ਚਾਹੀਦਾ ਹੈ।
ਬਾਰੇਕੇ ਦੇ ਵਿੱਚ ਆਏ ਹੋ, ਕੀ ਵੇਖਿਆ ਜੀ ਇੱਥੇ?
ਇਹ ਪਤਾ ਲੱਗਾ ਵੀ ਕਹਿੰਦੇ ਕੋਈ ਕੋਈ ਇਹਨਾਂ ਦੇ ਆ ਕੇ ਤੇ ਰਾਤ ਗਲ ਗੁਲ ਪਏ ਆ, ਪਰ ਸਾਨੂੰ ਹੁਣੇ ਹੀ ਅਜੇ ਪਤਾ ਲੱਗਾ, ਜਸਟ ਦਸ ਮਿੰਟ ਪਹਿਲਾਂ ਦਰਖਾਸਤ ਨਾ ਦਿੱਤੀ ਆ।
ਹਾਂਜੀ
ਹੁਣ ਆਏ ਆ, ਵੇਖ ਕੇ ਕਰਦੇ ਆ ਕਾਰਵਾਈ ਜੋ ਵੀ ਹੋਏਗੀ।
ਹਾਂਜੀ ਵੀ ਭੰਨ ਤੋੜ ਵੀ ਹੋਈ ਅੰਦਰ ਸਾਰੀ ਵਿੱਚ?
ਮੈਂ ਕਿਹਾ ਜੀ ਦੇਖਦੇ ਪਏ ਸਾਰਾ ਕੁਝ ਕਰਦੇ ਆ, ਕੋਈ ਨਹੀਂ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਕਰਾਂਗੇ ਜੀ, ਕਾਰਵਾਈ ਕਰਾਂਗੇ।
ਠੀਕ ਹੈ।